ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਸੀਗੇ ਵੀ ਤਾਜ਼ਾ ਘਟਨਾਕ੍ਰਮ ਤੇ ਜਿਹੜਾ ਕੱਲ੍ਹ ਹੋਇਆ ਵਾ, ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਵੱਡੀ ਹਲਚਲ ਹੋਈ ਆ ਕਿ ਅਕਾਲ ਤਖ਼ਤ ਦੇ ਜਥੇਦਾਰ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਤੇ ਬਾਕੀ ਸਾਬਕਾ ਵਜ਼ੀਰ ਅਕਾਲੀ ਦਲ ਦੇ ਤੇ ਕੁਛ ਕੁ ਐਮ ਐਲ ਏਆਂ ਨੂੰ ਸਜ਼ਾ ਸੁਣਾਈ ਆ, ਤੇ ਉਹਦੇ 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 ਤੇ ਆਪਾਂ ਗੱਲਬਾਤ ਕਰਦੇ ਹਾਂ ਅੱਜ ਵੀ ਕਾ ਕਿਉਂ ਅਕਾਲੀ ਦਲ ਦੇ ਪ੍ਰਧਾਨ ਨੂੰ ਸਜ਼ਾ ਸੁਣਾਈ ਤੇ ਕਿਹੋ ਜਿਹੀ ਜਥੇਦਾਰ ਸਾਹਿਬ ਨੇ ਕਿਹੋ ਜਿਹੀ ਸਜ਼ਾ ਸੁਣਾਈ ਆ, ਤੇ ਸਾਰੀ ਅੱਜ ਵਾਲੀ ਵੀਡੀਓ 'ਚ ਆਪਾਂ ਗੱਲਬਾਤ ਕਰਦੇ ਹਾਂ ਵੀ ਸਾਰਾ ਪਹਿਲੋਂ ਦਾ ਘਟਨਾਕ੍ਰਮ ਹੋਇਆ ਕਿਵੇਂ ਸ਼ੁਰੂ ਸੀਗਾ। ਵੀ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਜਿਹੜੀ ਪਾਰਟੀ ਆ, ਉਹਨੇ ਰਾਜ ਕੀਤਾ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ। ਤੇ ਜਦੋਂ ਉਹ ਦੋ ਹਜ਼ਾਰ ਸੱਤ ਦੇ ਵਿੱਚ ਇੱਕ ਇਹੋ ਜਿਹਾ ਘਟਨਾਕ੍ਰਮ ਹੁੰਦਾ ਵਾ ਵੀ ਜਿਹੜਾ ਸੱਚਾ ਡੇਰਾ ਸੌਦਾ ਡੇਰਾ ਸਰਸਾ ਹੁੰਦਾ ਵਾ, ਵੀ ਉਹਦਾ ਵਿਵਾਦ ਹੋ ਜਾਂਦਾ ਵਾ ਸਿੱਖ ਕੌਮ ਨਾਲ, ਤੇ ਉਹਦੇ ਖਾਤਰ ਉਹ ਉਹਦੇ ਉਹਦੇ ਰਿਲੇਟਡ ਆ ਜਿਹੜਾ ਵੀ ਅਕਾਲ ਤਖ਼ਤ ਆ ਵੀ ਉਹ ਹੁਕਮ ਸੁਣਾ ਦਿੰਦਾ ਵਾ ਵੀ ਆ ਜਿਹੜਾ ਵੀ ਸਿੱਖ ਡੇਰਾ ਸਰਸਾ ਨਾਲ ਆਪਦੀ ਸਾਂਝ ਰੱਖੂਗਾ, ਵੀ ਕਿਸੇ ਨੂੰ ਵੀ ਸਿੱਖ ਨੂੰ ਆਪਦੀ ਸਾਂਝ ਨਹੀਂ ਡੇਰਾ ਸਰਸਾ ਨਾਲ ਰੱਖਣੀ ਚਾਹੀਦੀ। ਤੇ ਚਲੋ ਉਹ ਚੱਲਦਾ ਰਹਿੰਦਾ ਵਾ, ਤੇ ਫਿਰ ਦੋ ਹਜ਼ਾਰ ਬਾਰਾਂ ਤੋਂ ਬਾਅਦ 'ਚ, ਦੋ ਹਜ਼ਾਰ ਬਾਰਾਂ ਦੇ ਲਾਗੇ ਛਾਗੇ ਹੀ ਇਹ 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 ਘਟਨਾਕ੍ਰਮ ਆ ਜਿਹੜਾ ਉਹ ਸ਼ੁਰੂ ਹੋ ਜਾਂਦਾ ਵਾ ਵੀ ਜਿਹੜਾ ਅਕਾਲੀ ਦਲ ਆ ਉਹ ਡੇਰਾ ਸਰਸਾ ਦੀ ਸਪੋਰਟ ਲੈਣੀ ਚਾਹੁੰਦਾ ਹੁੰਦਾ ਵਾ ਵੀ ਆਪਦੇ ਫਾਇਦੇ ਲਈ ਵੋਟਾਂ ਦੇ ਵਿੱਚ। ਤੇ ਉਹ ਚਲੋ ਕਹਿੰਦੇ ਵੀ ਦੋ ਹਜ਼ਾਰ ਬਾਰਾਂ ਦੀਆਂ ਵੋਟਾਂ ਦੇ ਵਿੱਚ ਡੇਰਾ ਸਰਸਿਆ ਸਰਸਾ ਨੇ ਜਿਹੜੀ ਸਪੋਰਟ ਆ ਉਹ ਅਕਾਲੀ ਦਲ ਦੀ ਕੀਤੀ ਵੀ, ਤੇ ਉਹ ਤੋਂ ਬਾਅਦ ਚੋਂ ਪਰ ਜਿਹੜਾ ਉਹ ਬਾਈਕਾਟ ਆ ਹਲੇ ਵੀ ਚੱਲ ਰਿਹਾ ਸੀਗਾ ਅਕਾਲ ਤਖ਼ਤ ਵੱਲੋਂ। ਤਾਂ ਉਹ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜਾ ਸੁਖਬੀਰ ਸਿੰਘ ਬਾਦਲ ਹੁੰਦਾ ਵਾ ਵੀ ਉਹ ਉਸ ਟਾਈਮ ਦੇ ਜਿਹੜੇ ਜਥੇਦਾਰ ਹੁੰਦੇ ਆ ਗਿਆ ਗਿਆਨੀ ਅਮਰੀਕ ਸਿੰਘ ਤੇ ਗੁਰਵ ਗੁਰ ਗੁਰ ਗੁਰਬਚਨ ਸਿੰਘ, ਵੀ ਉਹਨਾਂ ਨੂੰ ਆਪਦੇ ਘਰੇ ਬੁਲਾ ਕੇ ਇੱਕ ਚਿੱਠੀ ਦਿੰਦੇ ਆ ਵੀ ਆਹ ਡੇਰਾ ਸਰਸਾ ਵੱਲੋਂ ਜਿਹੜਾ ਉਹ ਸਪਸ਼ਟੀਕਰਨ ਆਇਆ ਵਾ ਵੀ ਮੈਂ ਆ ਜਿਹੜਾ ਉਹ ਮਾਫੀ ਮੰਗਦਾ, ਵੀ ਉਹ ਕਹਿ ਸਕਦੇ ਵੀ ਇੱਕ ਕਿਸਮ ਦਾ ਆਪਦੇ ਜਥੇਦਾਰਾਂ ਨੂੰ ਘਰੇ ਬੁਲਾ ਕੇ ਜਾਣੀ ਦਬਾਅ ਪਾਉਣ ਦੀ ਕੋਸ਼ਿਸ਼ ਕਰਦੇ ਆ ਵੀ ਇਹਨੂੰ ਇਹਨੂੰ ਮਾਫ ਕੀਤਾ ਜਾਵੇ। ਤੇ ਉਹ ਚਲੋ ਹੁੰਦਾ ਵੀ ਆ ਘਟਨਾਕ੍ਰਮ, ਤੇ ਉਹ ਉਹ ਡੇਰਾ ਅਕਾਲ ਤਖ਼ਤ ਤੋਂ ਡੇਰਾ ਸਰਸਾ ਨੂੰ ਆ ਜਿਹੜੀ ਉਹ ਮਾਫੀ ਵੀ ਮਿਲ ਜਾਂਦੀ ਆ। ਤੇ ਉਹ ਤੋਂ ਬਾਅਦ ਚੋਂ ਫਿਰ ਜਿਹੜਾ ਉਹ ਪ੍ਰਚਾਰ ਵੀ ਕੀਤਾ ਜਾਂਦਾ ਵਾ ਵੀ ਸ਼੍ਰੋਮਣੀ ਕਮੇਟੀ ਵੱਲੋਂ ਵੀ ਜਿਹੜੀ ਮਾਫੀ ਦਿੱਤੀ ਆ ਉਹਨੂੰ ਸਹੀ ਠਹਿਰਾਉਣ ਲਈ। ਤੇ ਉਹ ਤੋਂ ਬਾਅਦ ਚੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੇਅਦਬੀਆਂ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਹੋ ਜਾਂਦਾ ਵਾ। ਤਾਂ ਉਸ ਰਿਲੇਟਡ ਹੀ ਅਕਾਲੀ ਦਲ ਦਾ ਜਿਹੜਾ ਗ੍ਰਾਫ ਆ ਉਹ ਬਹੁਤ ਥੱਲੇ ਚਲਿਆ ਜਾਂਦਾ ਪੰਜਾਬ ਦੇ ਵਿੱਚ। ਤਾਂ ਉਸ ਰਿਲੇਟਡ ਹੀ ਜਿਹੜੀਆਂ ਕੱਲ੍ਹ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਅਕਾਲ ਤਖ਼ਤ ਦੇ ਉੱਤੇ ਅਕਾਲੀ ਦਲ ਦਾ ਪ੍ਰਧਾਨ, ਸਾਬਕਾ ਪ੍ਰਧਾਨ ਤੇ ਹੋਰ ਕਾਫੀ ਜਿਹੜੇ ਲੀਡਰ ਆ ਉਹ ਪੇਸ਼ ਹੋਏ ਸੀਗੇ ਤੇ ਜਥੇਦਾਰ ਸਾਹਿਬ ਨੇ ਉਹਨਾਂ ਤੋਂ ਪ੍ਰਸ਼ਨ ਪੁੱਛੇ ਸੀਗੇ ਵੀ ਤੁਸੀਂ ਜਿਹੜਾ ਅਕਾ ਡੇਰਾ ਸਰਸਾ ਆਪ ਜਥੇਦਾਰਾਂ ਤੋਂ ਆਪਦੇ ਦਬਾਅ ਅਧੀਨ ਫੈਸਲਾ ਲਿਆ ਤੇ ਬਾਕੀ ਜਿਹੜੀ ਮਾਫੀ ਦਾ ਪ੍ਰਚਾਰ ਆ ਵੀ ਉਹ ਵੀ ਸ਼੍ਰੋਮਣੀ ਕਮੇਟੀ ਤੋਂ ਕਰਾਇਆ, ਵੀ ਇਹ ਤੁਸੀਂ ਗਲਤੀ ਕੀਤੀ ਆ। ਤਾਂ ਸੁਖਬੀਰ ਬਾਦਲ ਨੇ ਕਿਹਾ ਹਾਂ ਵੀ ਮੈਂ ਇਹ ਕੀਤੀ ਆ। ਤੇ ਹੋਰ ਜਿਵੇਂ ਬਈ ਦਾਗੀ ਅਫਸਰਾਂ ਨੂੰ ਤੁਸੀਂ ਤਰੱਕੀਆਂ ਦਿੱਤੀਆਂ, ਉਹ ਕਹਿੰਦਾ ਹਾਂ ਵੀ ਮੇਥੋਂ ਭੁੱਲ ਹੋਈ ਆ। ਤੇ ਬਾਕੀ ਕਹਿੰਦੇ ਵੀ ਜਿਹੜਾ ਬਹਿਬਲ ਕਲਾਂ ਗੋਲੀ ਕਾਂਡ ਹੋਇਆ ਸੀਗਾ ਵੀ ਉੱਥੇ ਤੁਸੀਂ ਗੋਲੀ ਚਲਾਈ ਤੇ ਦੋ ਨੌਜਵਾਨ ਆ ਜਿਹੜੇ ਉਹ ਸ਼ਹੀਦ ਹੋ ਗਏ ਸੀਗੇ, ਕਹਿੰਦੇ ਵੀ ਉਹ ਵੀ ਸਾਤੋਂ ਭੁੱਲ ਹੋਈ ਆ। ਤੇ ਬਾਕੀ ਜਿਹੜਾ ਤੁਸੀਂ ਬੇਅਦਬੀ ਦੀ ਜਾਂਚ ਆ ਸਹੀ ਨਹੀਂ ਕੀਤੀ, ਕਹਿੰਦੇ ਉਹ ਵੀ ਭੁੱਲ ਹੋਈ ਆ। ਤਾਂ ਉਸ ਰਿਲੇਟਡ ਗਿਆਨੀ ਗਿਆਨੀ ਰਘਵੀਰ ਸਿੰਘ ਨੇ ਹੁਕਮ ਸੁਣਾਇਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ। ਤੇ ਬਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀਗਾ ਤੇ ਸੁਖਦੇਵ ਸਿੰਘ ਢੀਂਡਸਾ ਸੀਗਾ ਤੇ ਗੁਲਜ਼ਾਰ ਸਿੰਘ ਰਣੀਕੇ ਸੀਗਾ ਤੇ ਇੱਕ ਤੇ ਹੀਰਾ ਸਿੰਘ ਗਾਬੜੀਆ ਸੀਗਾ ਤੇ ਐਂ ਹੋਰ ਦੋ ਹੋਰ ਦੋ ਤਿੰਨ ਜਿਹੜੇ ਲੀਡਰ ਸੀਗੇ, ਉਹਨਾਂ ਨੂੰ ਇਹ ਸਜ਼ਾ ਸੁਣਾਈ ਆ ਬਈ ਤੁਸੀਂ ਬਾਰਾਂ ਤੋਂ ਲੈ ਕੇ ਇੱਕ ਵਜੇ ਤੱਕ ਆ ਜਿਹੜੀ ਉਹ ਹਰਿਮੰਦਰ ਸਾਹਿਬ ਟੋਇਲਟਾਂ ਦੀ ਸਫਾਈ ਕਰਨੀ ਆ ਤੇ ਉਹ ਤੋਂ ਬਾਅਦ ਚੋਂ ਫਿਰ ਤੁਸੀਂ ਇਸ਼ਨਾਨ ਕਰਨਾ ਵਾ, ਇਸ਼ਨਾਨ ਕਰਕੇ ਫਿਰ ਘੰਟਾ ਤੁਸੀਂ ਆ ਕੀਰਤਨ ਸਰਵਣ ਕਰਨਾ ਵਾ ਤੇ ਉਹ ਤੋਂ ਬਾਅਦ ਚੋਂ ਤੁਸੀਂ ਰੋਜ਼ ਜਿਵੇਂ ਸੁਖਮਨੀ ਸਾਹਿਬ ਦਾ ਪਾਠ ਕਰਨਾ ਵਾ। ਇਹ ਜਿਵੇਂ ਦੋ ਦਿਨ ਤੁਸੀਂ ਹਰਿਮੰਦਰ ਸਾਹਿਬ ਇਹ ਸੇਵਾ ਕਰਨੀ ਆ ਤੇ ਦੋ ਦਿਨ ਹੀ ਤੁਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਸੇਵਾ ਕਰਨੀ ਆ ਤੇ ਦੋ ਦਿਨ ਹੀ ਤੁਸੀਂ ਸ੍ਰੀ ਮੁਕਤਸਰ ਸਾਹਿਬ ਸੇਵਾ ਕਰਨੀ ਆ ਤੇ ਦੋ ਦਿਨ ਹੀ ਤੁਸੀਂ ਤਲਵੰਡੀ ਸਾਬੋ ਸੇਵਾ ਕਰਨੀ ਆ ਤੇ ਦੋ ਦਿਨ ਹੀ ਤੁਸੀਂ ਫਤਿਹਗੜ੍ਹ ਸਾਹਿਬ ਸੇਵਾ ਕਰਨੀ ਆ। ਤੇ ਇਹ ਇਹਦੇ ਰਿਲੇਟਡ ਵੀ ਉਹ ਕਹਿੰਦੇ ਆ ਜਿਵੇਂ ਸੁਖਦੇਵ ਸਿੰਘ ਢੀਂਡਸਾ ਵੀ ਬਜ਼ੁਰਗ ਹੋਣ ਹੋ ਗਏ ਕਰਕੇ ਵੀ ਤੇ ਉਹਨਾਂ ਨੂੰ ਪ੍ਰੋਬਲਮ ਆਊਗੀ ਤੇ ਆਈਂ ਸੁਖਬੀਰ ਸਿੰਘ ਬਾਦਲ ਦਾ ਹੁਣ ਜਿਹੜਾ ਉਹ ਗਿੱਟਾ ਫ੍ਰੈਕਚਰ ਹੋਇਆ ਵਾ ਵੀ ਤੁਹਾਨੂੰ ਵੀ ਪ੍ਰੋਬਲਮ ਆਊਗੀ। ਤਾਂ ਉਹ ਕਹਿੰਦੇ ਵੀ ਤੁਸੀਂ ਜਿਹੜੀ ਹਰਿਮੰਦਰ ਸਾਹਿਬ ਦੇ ਵਿੱਚ ਡਿਉਢੀ ਦੇ ਡਿਉਢੀ ਡਿਉ ਘੰਟਾ ਘਰ ਦੇ ਮੂਹਰੇ ਜਿਹੜੀ ਡਿਉਢੀ ਆ, ਉੱਥੇ ਤੁਸੀਂ ਬਰਛਾ ਲੈ ਕੇ ਤੇ ਸੇਵਾਦਾਰਾਂ ਵਾਲੇ ਕੱਪੜੇ ਬੈ ਕੱਪੜੇ ਪਾ ਕੇ ਤੁਸੀਂ ਉੱਥੇ ਸੇਵਾ ਨਿਭਾਉਣੀ ਆ। ਤੇ ਉਹ ਤੋਂ ਬਾਅਦ ਚੋਂ ਤੁਸੀਂ ਜਿਵੇਂ ਫਿਰ ਜਿਵੇਂ ਜੇ ਜਿੰਨਾ ਵੀ ਤੁਹਾਤੋਂ ਹੋ ਸਕਦਾ ਵਾ ਉਨੀ ਤੁਸੀਂ ਸੇਵਾ ਕਰਨੀ ਆ। ਤੇ ਬਾਕੀ ਜਿਹੜੇ ਹੋਰ ਜਿਹੜੇ ਉਸ ਸਰਕਾਰ ਸਮੇਂ ਜਿਵੇਂ ਜਿਹੜੇ ਵਜ਼ੀਰ ਸੀਗੇ, ਜਿਵੇਂ ਬਿਕਰਮ ਸਿੰਘ ਮਜੀਠੀਆ, ਗੁਰਪ੍ਰਤਾਪ ਸਿੰਘ ਵਡਾਲਾ ਤੇ ਗੁਰਪ੍ਰਤਾਪ ਸਿੰਘ ਵਡਾਲਾ, ਜਿੰਨੇ ਵੀ ਵਜ਼ੀਰ ਰਹੇ ਆ, ਜਿਵੇਂ ਮਹੇਸ਼ਇੰਦਰ ਸਿੰਘ ਗਰੇਵਾਲ ਤੇ ਚਰਨਜੀਤ ਸਿੰਘ ਬਰਾੜ ਤੇ ਗੁਲਜ਼ਾਰ ਸਿੰਘ ਰਣੀਕੇ ਤੇ ਚੰਦੂ ਚੰਦੂ ਮਾਜਰਾ ਤੇ ਬਲਵਿੰਦਰ ਸਿੰਘ ਭੂੰਦੜ, ਤੇ ਇਹਨਾਂ ਨੂੰ ਵੀ ਸਜ਼ਾ ਸੁਣਾਈ ਗਈ ਆ। ਇਹਨਾਂ ਨੂੰ ਇਹ ਸਜ਼ਾ ਸੁਣਾਈ ਆ ਵੀ ਤੁਸੀਂ ਇੱਕ ਦਿਨ ਹਰਿਮੰਦਰ ਸਾਹਿਬ ਜਿਵੇਂ ਸੇਵਾ ਕਰਨੀ ਆ, ਜਿਵੇਂ ਟੋਇਲਟ ਟੋਇਲਟਾਂ ਦੀ ਸਫਾਈ ਕਰਨੀ ਆ, ਜਿਵੇਂ ਫਲੱਸ਼ਾਂ ਦੀ ਸਫਾਈ ਕਰਨੀ ਆ, ਤੇ ਉਹ ਤੋਂ ਬਾਅਦ ਚੋਂ ਤੁਸੀਂ ਜਿਵੇਂ ਇੱਕ ਦਿਨ ਹਰਿਮੰਦਰ ਸਾਹਿਬ ਸੇਵਾ ਕਰਨ ਤੋਂ ਬਾਅਦ ਚੋਂ ਤੇ ਬਾਕੀ ਦਿਨ ਜਿਹੜੀ ਤੁਹਾਡੀ ਸੇਵਾ ਹੋਊਗੀ ਵੀ ਜਿੱਥੋਂ ਜਿੱਥੋਂ ਜਿਹੜੇ ਜਿਹੜੇ ਏਰੀਏ ਦੇ ਤੁਸੀਂ ਹੈਗੇ ਆ, ਵੀ ਉੱਥੇ ਜਿਹੜੇ ਤੁਹਾਡੇ ਏਰੀਏ 'ਚ ਗੁਰਦੁਆਰਾ ਸਾਹਿਬ ਆ, ਵੀ ਉੱਥੇ ਤੁਸੀਂ ਇੱਕ ਹਫ਼ਤਾ ਆਪਦੇ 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 ਏਰੀਏ 'ਚ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਨੀ ਆ। ਤੇ ਬਾਕੀ ਜਿਹੜੇ ਕਹਿੰਦੇ ਆ ਵੀ ਜਿਹੜੇ ਉਦੋਂ ਜਥੇਦਾਰ ਸਾਹਿਬ ਸੀਗੇ, ਜਦੋਂ ਇਹ ਫੈਸਲਾ ਹੋਇਆ ਸੀਗਾ ਡੇਰਾ ਸਰਸਾ ਨੂੰ, ਡੇਰਾ ਸਰਸਾ ਦੀ ਮਾਫੀ ਨੂੰ ਲੈ ਕੇ, ਵੀ ਉਦੋਂ ਸੀਗੇ ਜਿਵੇਂ ਅਮਰੀਕ ਸਿੰਘ ਜਥੇਦਾਰ ਅਮਰੀਕ ਸਿੰਘ, ਉਹਨਾਂ ਨੂੰ ਵੀ ਉਹਨਾਂ ਨੇ ਵੀ, ਤੇ ਇੱਕ ਸੀਗੇ ਗਿਆ ਗਿਆਨੀ ਗੁਰਬਚਨ ਸਿੰਘ, ਵੀ ਉਹਨਾਂ ਨੂੰ ਵੀ ਉਹਨਾਂ ਨੇ ਵੀ ਆਪਦਾ ਸਪਸ਼ਟੀਕਰਨ ਦਿੱਤਾ ਸੀਗਾ ਵੀ ਉਹ ਵੀ ਸਾਨੂੰ ਕੋਈ ਉਹ ਉਹਦੇ ਵਿੱਚ ਵੀ ਉਹਨਾਂ ਸਪਸ਼ਟੀਕਰਨ ਕੋਈ ਕਲੀਅਰ ਨਹੀਂ ਸੀਗਾ, ਵੀ ਉਹਨਾਂ ਨੂੰ ਵੀ ਸਜ਼ਾ ਲਾਈ ਜਾਂਦੀ ਆ। ਵੀ ਜਿਹੜੇ ਗੁਰਬਚਨ ਸਿੰਘ ਆ, ਉਹਨਾਂ ਤੋਂ ਜਿਹੜੀ ਸ਼੍ਰੋਮਣੀ ਕਮੇਟੀ ਨੇ ਸਾਰੀਆਂ ਸੁਵਿਧਾਵਾਂ ਦਿੱਤੀਆਂ ਉਹ ਵਾਪਸ ਕੀਤੀਆਂ ਜਾਂਦੀਆਂ ਵਾ, ਤੇ ਜਿਹੜੇ ਗਿਆਨੀ ਅਮਰੀਕ ਸਿੰਘ ਆ ਤੇ ਉਹ ਜਿਵੇਂ ਹੁਣ ਅਕਾਲ ਤਖਤ ਦੇ ਅਕਾਲ ਤਖਤ ਦੇ ਲੱਗੇ ਹੋਏ ਆ, ਅਕਾਲ ਤਖਤ ਤੇ ਕੰਮ ਕਰਦੇ ਆ, ਤਾਂ ਉਹਨਾਂ ਨੂੰ ਵੀ ਤਲਬ ਕੀਤਾ ਜਾਂਦਾ ਵਾ। ਤੇ ਬਾਕੀ ਉਹਨਾਂ ਨੇ ਕਿਹਾ ਵੀ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੋ ਧੜੇ ਬਣੇ ਹੋਏ ਆ, ਇੱਕ ਬਾਗੀ ਤੇ ਇੱਕ ਦਾਗੀ, ਵੀ ਉਹਨਾਂ ਨੂੰ ਕੀਤੀ ਆ ਬੇਨਤੀ ਕੀਤੀ ਆ ਵੀ ਤੁਸੀਂ ਇਕੱਠੇ ਹੋ ਕੇ ਕੰਮ ਕਰੋ, ਕਿਉਂਕਿ ਹੁਣ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਉਧਾਰ ਆ ਬਹੁਤ ਥੱਲੇ ਜਾ ਚੁੱਕਿਆ ਵਾ, ਬਈ ਹੁਣ ਉਭਾਰਨ ਦੀ ਲੋੜ ਆ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੇ ਵਿੱਚ, ਇਹ ਫੇਰ ਹੀ ਉੱਭਰੂਗੀ ਜੇ ਤੁਸੀਂ ਇਕੱਠੇ ਹੋ ਕੇ ਕੰਮ ਕਰੋਗੇ। ਤਾਂ ਉਹ ਉਹ 'ਤੇ ਨਿਗਾਹ ਰੱਖਣ ਲਈ ਤਾਂ ਜਥੇ ਸ਼੍ਰੋਮਣੀ ਅਕਾਲੀ ਦਲ ਦੇ ਜਥੇਦਾਰ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਥੇਦਾਰ ਸਾਹਿਬ ਨੇ ਇੱਕ ਕਮੇਟੀ ਬਣਾਈ ਆ, ਤੇ ਉਹਦਾ ਜਿਹੜਾ ਪ੍ਰਧਾਨਗੀ ਕਰਨਗੇ ਧਾਮੀ ਸਾਹਿਬ ਕਰਨਗੇ, ਤੇ ਉਹ ਕਮੇਟੀ ਦੇ ਵਿੱਚ ਹੋਣਗੇ ਮਨਪ੍ਰੀਤ ਸਿੰਘ ਇਆਲੀ, ਗੁਰਪ੍ਰਤਾਪ ਸਿੰਘ ਵਡਾਲਾ ਤੇ ਝੂੰਦਾ ਇਕਬਾਲ ਸਿੰਘ ਝੂੰਦਾ ਤੇ ਸੰਤਾ ਸਿੰਘ ਉਮੈਦਪੁਰੀ, ਤੇ ਇੱਕ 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 ਬੀਬੀ ਹੋਣਗੇ ਭੈਣ ਬੇਅੰਤ ਸਿੰਘ, ਜਿਹੜੇ ਸ਼ਹੀਦ ਅਮਰੀਕ ਸਿੰਘ ਦੀ ਸਪੁੱਤਰੀ ਆ, ਵੀ ਉਹ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੰਮ ਕਰਨਗੇ। ਵੀ ਉਹ ਉਹਨਾਂ ਦੀ ਆਹ ਕਮੇਟੀ ਦੀ ਇਹ ਡਿਊਟੀ ਹੋਊਗੀ ਵੀ ਆਪਾਂ ਕਿਵੇਂ ਆ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੇ ਵਿੱਚ ਫੇਰ ਉਭਾਰਨਾ ਵਾ। ਤੇ ਬਾਕੀ ਜਿਹੜੇ ਹੁਣ ਪ੍ਰਧਾਨ ਦਾ ਅਸਤੀਫਾ ਵਾ ਉਹ ਮਨਜ਼ੂਰ ਕੀਤਾ ਜਾਵੇ, ਇਹ ਕਮੇਟੀ ਆ ਜਿਹੜੀ ਉਹ ਮਨਜ਼ੂਰ ਕਰੇ, ਤੇ ਛੇ ਮਹੀਨਿਆਂ ਦੇ ਵਿੱਚ ਨਵਾਂ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਲਾਇਆ ਜਾਵੇ, ਤੇ ਡੈਲੀਗੇਟਾਂ ਦੀ ਜਿਹੜੀ ਅਹੁਦੇਦਾਰਾਂ ਦੀ ਉਹ ਭਰਤੀ ਕੀਤੀ ਜਾਵੇ ਛੇ ਮਹੀਨਿਆਂ ਦੇ ਵਿੱਚ, ਤੇ ਨਵੀਂ ਆ ਜਿਹੜੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਮੈਂਬਰ ਬਣਾਏ ਜਾਣ। ਤਾਂ ਨਵੇਂ ਮੈਂਬਰ ਬਣਾਉਣ ਲਈ ਕਹਿੰਦੇ ਵੀ ਵਿੱਚ ਕੋਈ ਜਾਅਲੀ ਬੰਦੇ ਨਾ ਮੈਂਬਰ ਬਣਨ, ਤਾਂ ਉਹਨਾਂ ਲਈ ਤਾਂ ਆਧਾਰ ਕਾਰਡ ਜਾਂ ਹੋਰ ਪ੍ਰਮਾਣ ਪੱਤਰ ਆ ਜਿਹੜਾ ਉਹ ਦੇਖਿਆ ਜਾਵੇ ਮੈਂਬਰ ਬਣਾਉਣ ਲਈ। ਤੇ ਬਾਕੀ ਉਹਨਾਂ ਨੇ ਕਿਹਾ ਵਾ ਵੀ ਜਿੰਨੇ ਵੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ ਆ ਬਈ ਉਹਨਾਂ ਨੂੰ ਮਾਰਚ ਮਾਰਚ ਤੇ ਅਪ੍ਰੈਲ ਦੇ ਮਹੀਨੇ ਆ ਵੀ ਵੱਧ ਤੋਂ ਵੱਧ ਆ ਜਿਹੜੇ ਉਹ ਪੌਦੇ ਲਾਉਣੇ ਚਾਹੀਦੇ ਆ ਤੇ ਪੌਦੇ ਲਾਉਣੇ ਚਾਹੀਦੇ ਆ। ਤੇ ਬਾਕੀ ਇਹੀ ਇਹੀ ਸੀਗਾ ਸ਼੍ਰੋ ਜਿਹੜਾ ਅਕਾਲ ਤਖ਼ਤ ਦੇ ਜਥੇਦਾਰਾਂ ਸਾਹਿਬਾਂ ਸਾਹਿਬਾਂ ਨੇ ਹੁਕਮ ਸੁਣਾਇਆ। ਬਾਕੀ ਜਥੇਦਾਰ ਸਾਹਿਬ ਨੇ ਜਿਹੜਾ ਦੋ ਹਜ਼ਾਰ ਗਿਆਰਾਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੂੰ ਫ਼ਖ਼ਰ-ਏ-ਕੌਮ ਦਾ ਅਵਾਰਡ ਦਿੱਤਾ ਸੀਗਾ, ਉਹ ਵੀ ਵਾਪਸ ਕਿਹਾ ਵਾ ਵੀ ਵਾਪਸ ਕਰਨ ਨੂੰ ਕਿਹਾ ਵਾ। ਤੇ ਬਾਕੀ ਕਿਹਾ ਵਾ ਵੀ ਜਦੋਂ ਡੇਰਾ ਸਰਸਾ ਨੂੰ ਮਾਫੀ ਦਿੱਤੀ ਗਈ ਸੀਗੀ ਵੀ ਉਹਦੇ ਇਸ਼ਤਿਹਾਰਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿੰਨਾ ਖਰਚਾ ਆਇਆ ਸੀਗਾ ਵੀ ਉਹ ਸੁਖਬੀਰ ਬਾਦਲ ਨੂੰ ਤੇ ਬਾਕੀ ਜਿਹੜੇ ਉਹਦੇ ਨਾਲ ਦੇ ਬੰਦੇ ਆ ਵੀ ਉਹਨਾਂ ਵਜ਼ੀਰਾਂ ਨੂੰ ਵਿਆਜ ਸਮੇਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵਾਪਸ ਕਰਨ ਲਈ ਕਿਹਾ ਵਾ। ਤੇ ਬਾਕੀ ਬਾ ਇਹੀ ਆਪਣੀ ਵੀਡੀਓ ਸੀਗੀ, ਜੇ ਪਸੰਦ ਆਈ ਤਾਂ ਲਾਈਕ ਕਰ ਦਿਓ ਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਦਿਓ। ਧੰਨਵਾਦ।